ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜੇ ਐਨ ਵੀ ਕਿਚਨ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਅਲਸੀ ਦੀਆਂ ਪਿੰਨੀਆਂ, ਜੋ ਕਿ ਆਪਣੀ ਸਿਹਤ ਲਈ ਬਹੁਤ ਵਧੀਆ ਹੁੰਦੀਆਂ ਹਨ। ਅਲਸੀ ਦੀਆਂ ਪਿੰਨੀਆਂ ਆਪਾਂ ਘਰੇ ਹੀ ਤਿਆਰ ਕਰਾਂਗੇ ਸਿੰਪਲ ਤਰੀਕੇ ਦੇ ਨਾਲ। ਤੁਸੀਂ ਇਸ ਨੂੰ ਸਟੋਰ ਕਰਕੇ ਵੀ ਰੱਖ ਸਕਦੇ ਜੋ ਦੋ ਮਹੀਨੇ ਲਈ ਇਹ ਖਰਾਬ ਨਹੀਂ ਹੋਣਗੀਆਂ। ਅਲਸੀ ਸਾਡੇ ਸਿਹਤ ਲਈ ਬਹੁਤ ਹੀ ਗੁਣਕਾਰਕ ਹੁੰਦੀ ਹੈ, ਸਾਡੇ ਸਰੀਰ ਨੂੰ ਗਰਮ ਰੱਖਦੀ ਹੈ। ਸਰਦੀਆਂ ਵਿੱਚ ਅਲਸੀ ਦੀਆਂ ਪਿੰਨੀਆਂ ਜ਼ਰੂਰ ਖਾਣੀਆਂ ਚਾਹੀਦੀਆਂ ਹਨ। ਇਸ ਦੇ ਨਾਲ ਆਪਣਾ ਕੋਲੇਸਟ੍ਰੋਲ ਵੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਅਲਸੀ ਦੀਆਂ ਪਿੰਨੀਆਂ। ਆਹ ਅਲਸੀ ਅੱਧਾ ਕਿਲੋ ਲਈ ਹੋਈ ਆ, ਅੱਧਾ ਕਿਲੋ ਅਲਸੀ ਲਈ ਹੋਈ ਆ। ਇਹ ਪੀਸੇ ਪਸਾਈ ਬਾਜ਼ਾਰੋਂ ਮਿਲ ਗਈ ਸੀ। ਇੱਕ ਕਿਲੋ ਗੁੜ ਲਿਆ ਹੋਇਆ ਆ, ਨਾਲ ਮੈਂ ਡੇਢ ਕਿਲੋ ਆਟਾ ਲਿਆ ਹੋਇਆ ਆ, ਕਿਉਂਕਿ ਅਲਸੀ ਕਹਿੰਦੇ ਗਰਮ ਹੁੰਦੀ ਆ ਤੇ ਉਹ ਤੋਂ ਡਬਲ ਆਟਾ ਪੈਂਦਾ, ਪਰ ਮੈਂ ਥੋੜ੍ਹਾ ਜਿਹਾ ਘੱਟ ਡੇਢ ਕਿਲੋ ਹੀ ਕਰ ਲਿਆ ਨਾ। ਤੇ ਆ ਇੱਕ ਕੱਪ ਮੈਂ ਤੇ ਨਾਲ ਹੀ ਮੈਂ ਸੌਗੀ ਤੇ ਨਾਲ ਥੋੜ੍ਹੀ ਜਿਹੀ ਸੌਂਫ। ਸੌਂਫ ਕਹਿੰਦੇ ਠੰਡੀ ਹੁੰਦੀ ਆ, ਸੌਂਫ ਪਾਉਣੀ ਬਹੁਤ ਜ਼ਰੂਰੀ ਹੁੰਦੀ ਆ ਅਲਸੀ ਦੇ ਵਿੱਚ, ਇਸ ਕਰਕੇ ਆਪਾਂ ਸੌਂਫ ਲੈ ਲਈ ਆ। ਹੁਣ ਆਪਾਂ ਇੱਕ ਕੜਾਹੀ ਲਈ ਆ, ਉਹਦੇ ਵਿੱਚ ਆਪਾਂ ਪਹਿਲਾਂ ਆਟੇ ਨੂੰ ਭੁੰਨਾਂਗੇ। ਇਹ ਆਪਾਂ ਹਲਕੀ ਆਂਚ ਤੇ ਭੁੰਨਣਾ ਆ। ਆਟਾ ਆਪਾਂ ਭੁੱਜਦਾ ਪਿਆ ਆ, ਜਦੋਂ ਤੱਕ ਇਹ ਲਾਲ ਜਿਹਾ ਥੋੜ੍ਹਾ ਜਿਹਾ ਨਹੀਂ ਆਹ ਹੋ ਜਾਂਦਾ, ਬਰਾਊਨ ਜਿਹੀ ਸ਼ੇਡ 'ਚ, ਹੁਣ ਆਪਾਂ ਇਹਨੂੰ ਭੁੰਨੀ ਜਾਣਾ ਆ, ਕਿਉਂਕਿ ਕੱਚਾ ਆਟਾ ਰਹਿ ਗਿਆ ਤਾਂ ਫਿਰ ਆਪਣੀ ਪਿੰਨੀਆਂ 'ਚ ਕੱਚਾਪਣ ਜਿਹਾ ਆਏਗਾ। ਅੱਗੇ ਹੁਣ ਕਾਫੀ ਕਲਰ ਚੇਂਜ ਹੋ ਗਿਆ। ਆਪਾਂ ਨੂੰ ਆਟੇ ਦਾ ਚਾਹੀਦਾ ਆ ਆਹ ਵਾਲਾ ਕਲਰ ਜਿਹੜਾ ਨੀਚਿਓਂ ਥੋੜ੍ਹਾ ਜਿਹਾ ਭੁੱਜਦਾ ਪਿਆ। ਮੈਂ ਥੋੜ੍ਹਾ ਥੋੜ੍ਹਾ ਆਟਾ ਲੈ ਕੇ ਕਰਦੀ ਪਈ ਹਾਂ। ਮੈਂ ਇੱਕੋ ਵਾਰੀ ਆਟਾ ਸਾਰਾ ਡੇਢ ਕਿਲੋ ਕੀਤਾ ਤਾਂ ਫਿਰ ਕੱਚਾ ਨਾ ਰਹਿ ਜਾਏ। ਦੋ ਪਾਰਟ 'ਚ ਡਿਵਾਈਡ ਕੀਤਾ ਹੋਇਆ, ਅੱਧਾ ਹੁਣ ਤੇ ਅੱਧਾ ਫਿਰ ਬਾਅਦ 'ਚ ਆਪਾਂ ਇਹਨੂੰ ਭੁੰਨਾਂਗੇ ਆਟੇ ਨੂੰ। ਇਹ ਆਪਾਂ ਇਸੇ ਤਰ੍ਹਾਂ ਹੀ ਸੁੱਕਾ ਹੀ ਆਟਾ ਭੁੰਨ ਲੈਣਾ ਆ, ਬਾਅਦ 'ਚ ਆਪਾਂ ਘਿਓ ਵਗੈਰਾ ਜੋ ਵੀ ਪਾਉਣਾ ਘਿਓ ਉਹ ਆਪਾਂ ਬਾਅਦ 'ਚ ਪਾਉਣਾ ਪਾਵਾਂਗੇ। ਆਟਾ ਪਰ ਭੁੰਨ ਚੁੱਕਿਆ, ਥੋੜ੍ਹਾ ਜਿਹਾ ਹੋਰ ਰਹਿ ਗਿਆ ਆ। ਆਹ ਦੇਖੋ ਬਰਾਊਨ ਜਿਹੀ ਰਹਿ ਗਈ ਨਾ, ਇਸ ਤਰ੍ਹਾਂ ਇਸ ਇਹ ਕਲਰ ਕਰਨਾ ਆਪਾਂ ਆਟੇ ਦਾ। ਆਪਾਂ ਆਟਾ ਚੰਗੀ ਤਰ੍ਹਾਂ ਭੁੰਨ ਲੈਣਾ ਜਿਹੜਾ ਕਿ ਇਹਦੇ 'ਚ ਕੱਚਾਪਣ ਨਾ ਰਹਿ ਜਾਏ।
ਆਪਾਂ ਆਟਾ ਆਪਣਾ ਭੁੱਜ ਚੁੱਕਿਆ ਹੈ, ਪੂਰੀ ਤਰ੍ਹਾਂ ਬਰਾਊਨ ਜਿਹਾ ਹੋ ਗਿਆ ਹੈ। ਉਹ ਦੇਖੋ, ਆਟੇ ਦਾ ਕਲਰ ਵੀ ਚੇਂਜ ਹੋ ਗਿਆ। ਹੁਣ ਆਪਾਂ ਇਹਨੂੰ ਦੂਸਰੀ ਪਰਾਤ ਦੇ ਵਿੱਚ ਪਾ ਲਾਂਗੇ। ਇਸੇ ਤਰ੍ਹਾਂ ਜਿਹੜਾ ਆਪਣਾ ਆਟਾ ਰਹਿ ਗਿਆ, ਉਹਨੂੰ ਵੀ ਆਪਾਂ ਇਸੇ ਤਰ੍ਹਾਂ ਹੀ ਭੁੰਨ ਲਵਾਂਗੇ। ਆਹ ਦੇਖੋ, ਆਹ ਆਟੇ 'ਚ ਤੇ ਆਹ ਆਟੇ 'ਚ ਕਿੰਨਾ ਫਰਕ ਹੈ। ਆਹ ਆਟਾ ਕੱਚਾ ਹੈ ਤੇ ਆਹ ਆਟਾ ਆਪਾਂ ਭੁੰਨ ਲਿਆ ਆ। ਇਸ ਨੂੰ ਵੀ ਇਸੇ ਤਰੀਕੇ ਨਾਲ ਹੀ ਆਪਾਂ ਲਾਲ ਕਰ ਲਵਾਂਗੇ। ਇਹ ਪਿੰਨੀਆਂ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਛੇਤੀ ਬਣ ਕੇ ਤਿਆਰ ਹੋ ਜਾਂਦੀਆਂ। ਅਲਸੀ ਦੀ ਤਸੀਰ ਗਰਮ ਹੁੰਦੀ ਹੈ, ਇਸ ਕਰਕੇ ਸਿਆਲਿਆਂ 'ਚ ਖਾਣੀ ਬਹੁਤ ਵਧੀਆ ਹੁੰਦੀ ਹੈ। ਇਹਦੇ 'ਚ ਗੋਡੇ ਦਰਦ ਹੁੰਦੇ ਆ, ਇਹ ਬਹੁਤ ਗਰਮ ਹੁੰਦੀ, ਸਰੀਰ ਨੂੰ ਆਪਣੀ ਗਰਮੈਸ਼ ਦਿੰਦੀ ਹੈ ਅਲਸੀ। ਦੂਸਰੇ ਪਾਸੇ ਆਪਾਂ ਇੱਕ ਪਤੀਲਾ ਲਿਆ ਹੋਇਆ, ਉਹਦੇ 'ਚ ਇੱਕ ਗਲਾਸ ਪਾਣੀ ਦਾ ਪਾਵਾਂਗੇ। ਇਹ ਆਪਾਂ ਚਾਹਣੀ ਵਾਸਤੇ ਤਿਆਰ ਕਰ ਲੈਣੇ ਓਨੇ ਚਿਰ ਗੁੜ ਦੀ ਚਾਹਣੀ, ਜਿੰਨੇ ਚਿਰ ਆਪਣੇ ਆਟਾ ਭੁੱਜਦਾ ਪਿਆ ਆ। ਪਾਣੀ ਨੂੰ ਆਪਾਂ ਗਰਮ ਹੋਣ ਦੇਣੇ ਆ, ਬਾਅਦ 'ਚ ਆਪਾਂ ਗੁੜ ਪਾਵਾਂਗੇ। ਆਪਣਾ ਗਰਮ ਹੋ ਚੁੱਕਿਆ, ਹੁਣ ਆਪਾਂ ਇਹਦੇ 'ਚ ਗੁੜ ਪਾ ਦਾਂਗੇ। ਗੁੜ ਨੇ ਆਪਣੇ ਆਪ ਹੀ ਮੈਲਟ ਹੋ ਜਾਣਾ ਵਿੱਚ ਪਾਣੀ ਦੇ। ਆਪਣੇ ਗੁੜ ਦੀ ਚਾਹਣੀ ਵੀ ਹੋ ਗਈ ਆਲਮੋਸਟ। ਤੇ ਆ ਜਿਹੜਾ ਵਾਈਟ ਵਾਈਟ ਜਿਹੜੀ ਝੱਗ ਜਿਹੀ ਹੈ ਨਾ, ਇਹਨੂੰ ਆਪਾਂ ਲਾਹ ਲੈਂਦੇ ਹਾਂ, ਥੋੜ੍ਹੀ ਥੋੜ੍ਹੀ ਉੱਪਰੋਂ ਉੱਪਰੋਂ ਕੱਢ ਲੈਂਦੇ ਹਾਂ ਇਹਨਾਂ ਨੂੰ। ਜਿਹੜਾ ਸਾਫ਼ ਸਾਫ਼ ਗੁੜ ਰਹਿ ਜਾਏਗਾ।
ਆਪਣੀ ਚਾਸ਼ਨੀ ਬਣ ਕੇ ਤਿਆਰ ਹੋ ਗਈ ਹੈ। ਕਿੱਡਾ ਸੋਹਣਾ। ਉਧਰੋਂ ਆਪਣਾ ਆਟਾ ਵੀ ਭੁੱਜ ਚੁੱਕਿਆ। ਹੁਣ ਆਪਾਂ ਇਸੇ ਵਿੱਚ ਹੀ ਅਲਸੀ ਥੋੜ੍ਹੀ ਜਿਹੀ ਗਰਮ ਕਰ ਲਾਂਗੇ। ਅਲਸੀ ਵੀ ਆਪਣੀ ਗਰਮ ਹੋ ਗਈ ਆ। ਹੁਣ ਇਹਨੂੰ ਆਪਾਂ ਕੱਢ ਲਵਾਂਗੇ ਪਰਾਤ ਦੇ ਵਿੱਚ। ਹੁਣ ਆਪਾਂ ਘਿਓ ਪਾਵਾਂਗੇ। ਅਲਸੀ ਆਪਣੇ ਸਰੀਰ ਦੀ ਫੈਟ ਵੀ ਲੋਸ ਕਰਦੀ ਆ। ਇਹ ਪਿੰਨੀਆਂ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ ਆ। ਸਰਦੀਆਂ 'ਚ ਆਪਾਂ ਨੂੰ ਇਹ ਜ਼ਰੂਰ ਖਾਣੀਆਂ ਚਾਹੀਦੀਆਂ। ਘਿਓ ਆਪਣਾ ਗਰਮ ਹੋ ਚੁੱਕਿਆ ਤੇ ਹੁਣ ਆਪਾਂ ਵਿੱਚ ਕੌਲੀ ਸੌਗੀ ਪਾਵਾਂਗੇ, ਨਾਲ ਹੀ ਥੋੜ੍ਹੀ ਜਿਹੀ ਸੌਂਫ, ਬਦਾਮ, ਥੋੜ੍ਹੇ ਜਿਹੇ ਆਪਾਂ ਮਗਜ਼ ਪਾਵਾਂਗੇ ਵਿੱਚ। ਬੰਦ ਕਰ ਦਿੰਦੇ ਹਾਂ। ਹੁਣ ਵਿੱਚ ਆਪਾਂ ਆਟਾ ਪਾਉਂਦੇ ਹਾਂ।
ਨਾਲ ਹੀ ਵਿੱਚ ਆਪਾਂ ਅਲਸੀ ਪਾ ਦਿੰਦੇ ਹਾਂ ਤੇ ਸਾਰਿਆਂ ਨੂੰ ਮਿਕਸ ਕਰ ਲੈਂਦੇ ਹਾਂ। ਆਪਾਂ ਸਾਰਾ ਮਿਕਸ ਕਰ ਲਿਆ ਤੇ ਹੁਣ ਨਾਲ ਹੀ ਆਪਾਂ ਚਾਸ਼ਨੀ ਪਾਉਣੀ ਗੁੜ ਵਾਲੀ। ਇਹ ਆਪਾਂ ਛਾਨੀ ਨਾਲ ਪੁੰਨ ਕੇ ਪਾਉਣੀ ਆ। ਜੋ ਵੀ ਕੱਖ ਕੰਡਾ ਉਹ ਛਾਨੀ ਦੇ ਵਿੱਚ ਹੀ ਰਹਿ ਜੇ। ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣੇ ਇਹਨਾਂ ਨੂੰ। ਆਪਣੀ ਅਲਸੀ ਬਣ ਕੇ ਤਿਆਰ ਹੋ ਗਈ ਹੈ। ਹੁਣ ਬਸ ਆਪਾਂ ਪਿੰਨੀਆਂ ਵੱਟਣੀਆਂ ਇਹਨਾਂ ਦੀਆਂ। ਦੋ ਕੁ ਮਿੰਟ ਆਪਾਂ ਸੇਕਾ ਲਵਾ ਲੈਂਦੇ ਹਾਂ। ਬਦਾਮ ਸੌਗੀ ਮੈਂ ਘੱਟ ਹੀ ਪਾਈ ਹੋਈ ਆ, ਕਿਉਂਕਿ ਅਲਸੀ ਵੀ ਗਰਮ ਆ ਤੇ ਸੌਗੀ ਬਦਾਮ ਵੀ ਗਰਮ ਆ, ਇਸ ਕਰਕੇ ਥੋੜ੍ਹਾ ਜਿਹਾ ਫਲੇ ਥੋੜ੍ਹੇ ਜਿਹੇ ਮੈਂ ਪਾਏ ਹੋਏ ਆ, ਬਾਕੀ ਤਾਂ ਮੈਂ ਰੱਖ ਲਏ ਆ। ਤੇ ਆਪਣੀ ਅਲਸੀ ਬਣ ਕੇ ਤਿਆਰ ਆ। ਥੋੜ੍ਹੀ ਜਿਹੀ ਆਪਾਂ ਇੱਦਾਂ ਹੀ ਖਾਣ ਨੂੰ ਰੱਖ ਲਾਂਗੇ, ਬਾਕੀ ਦੀ ਆਪਾਂ ਪਿੰਨੀਆਂ ਵੱਟ ਲਾਂਗੇ। ਆਪਣਾ ਬਣ ਕੇ ਤਿਆਰ ਹੋ ਗਿਆ ਆ। ਹੁਣ ਆਪਾਂ ਪਿੰਨੀਆਂ ਬਣਾਵਾਂਗੇ। ਇਹ ਗਰਮ ਗਰਮ ਹੀ ਕੋਸੇ ਕੋਸੇ ਬਣੀਆਂ, ਜ਼ਿਆਦਾ ਗਰਮ ਨਹੀਂ ਬਣੀਆਂ ਹੈਗੀਆਂ।
ਦਿਖਾਉਣਾ ਮੈਨੂੰ।
ਨੀਰਾ ਵੀ ਆਪਣੀਆਂ ਪਿੰਨੀਆਂ ਵੱਟਣ ਲੱਗੀ ਆ। ਨਾ ਦੇਖੋ ਨੀਰਾ, ਹੈਲੋ।
ਹੈਲੋ।
ਇਸੇ ਤਰ੍ਹਾਂ ਮਿੰਟੋ ਮਿੰਟੀ ਆਪਾਂ ਪਿੰਨੀਆਂ ਵੱਟ ਲੈਣੀਆਂ। ਨੀਰਾ ਆਪਣੀ ਹੈਲਪ ਕਰਾਉਣ ਆਈ ਹੈ, ਹੈ ਨਾ ਨੀਰਾ? ਨੀਰਾ, ਕਿੱਦਾਂ ਦੀ ਬਣੀ ਆ?
ਹਾਂਜੀ। ਬਹੁਤ ਸਵਾਦ ਬਣੀ ਅੰਮਾ।
ਤੇ ਇਹ ਆਪਾਂ ਛੋਟੀਆਂ ਛੋਟੀਆਂ ਵੱਟਾਂਗੇ ਜੋ ਕਿ ਬੱਚੇ ਵੀ ਖਾ ਲੈਣ। ਇਸੇ ਤਰੀਕੇ ਨਾਲ ਆਪਾਂ ਸਾਰੀਆਂ ਪਿੰਨੀਆਂ ਵੱਟ ਲਵਾਂਗੇ ਤੇ ਆਪਣੀ ਅਲਸੀ ਦੀਆਂ ਪਿੰਨੀਆਂ ਤਿਆਰ ਹੋ ਗਈਆਂ। ਆਪਣੀਆਂ ਪਿੰਨੀਆਂ ਬਣ ਕੇ ਤਿਆਰ ਹੋ ਗਈਆਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਮੇਰੇ ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।